ਪਹਿਲਾਂ ਫਗਵਾੜਾ ਦੇ ਗਾਂਧੀ ਹਸਪਤਾਲ ਦੇ ਵਿੱਚ ਲੈ ਕੇ ਗਏ ਤੇ ਝਾਵਰ ਹਸਪੀਟਲ ਦੇ ਵਿੱਚ, ਜਲੰਧਰ ਵੀ ਦਿਖਾ ਲਿਆ ਗਿਆ ਤੇ ਉਦੋਂ ਖਤਮ ਹੋ ਚੁੱਕੇ ਸੀ ਪੂਰੇ, ਤੇ ਦਰਵਾਜ਼ਾ ਬਾਥਰੂਮ ਦਾ ਤੋੜ ਕੇ ਵਿੱਚੋਂ ਕੱਢੇ ਗਏ ਆ। ਤੇ ਅਸੀਂ ਉਸ ਟਾਈਮ ਤੇ ਕੋਲ ਨਹੀਂ ਸੀਗੇ, ਸਾਨੂੰ ਦੱਸਿਆ ਗਿਆ ਵੀ ਆਹ ਇੱਦਾਂ ਦਾ ਘਟਨਾ ਬੀਤੀ ਆ ਸਾਰੀ। ਤੇ ਜਦੋਂ ਸਾਨੂੰ ਫੋਨ ਗਿਆ ਤੇ ਉਦੋਂ ਅਸੀਂ ਸਾਰੇ ਜਾਣੇ ਪਹੁੰਚੇ ਆ ਫਟਾਫਟ। ਬੜੀ ਦੁੱਖ ਦੀ ਘੜੀ ਆ, ਕਿਉਂਕਿ ਸਾਡੇ ਨਾਨਕਿਆਂ ਦਾ ਜਿਹੜਾ ਪਰਿਵਾਰ ਸੀਗਾ, ਇਹਨਾਂ ਦੇ ਨਾਲ ਸਾਡਾ ਜ਼ਿਆਦਾ ਡਾਢਾ ਮੋਹ ਸੀ, ਡਾਢਾ ਪਿਆਰ ਸੀ। ਇਹ ਸਾਡੀ ਮੰਮੀ ਹੋਣਾਂ ਤੋਂ ਮਤਲਬ ਛੋਟੇ ਸੀਗੇ ਸਾਰਿਆਂ ਤੋਂ, ਤੇ ਸਭ ਤੋਂ ਜ਼ਿਆਦਾ ਪਿਆਰ ਇਹਨਾਂ ਨਾਲ ਕਰਦੇ ਸੀ। ਸਾਡੇ ਮੰਮਾ ਹੋਣੀ ਪੰਜ ਭੈਣਾਂ ਸੀਗੀਆਂ ਤੇ ਪੰਜਾਂ ਭੈਣਾਂ ਨੂੰ ਮਿਲਣ ਵਾਲੇ ਇਕੱਲੇ ਹੀ ਸੀ। ਮਰਦਾਂ ਬਾਝ ਨਾ ਸੌਂਦੀਆਂ ਨਾਰਾਂ ਤੇ ਪੁੱਤਰਾਂ ਬਾਝ ਨਾ ਮਾਵਾਂ ਵੇ, ਪਰਦੇਸ ਗਿਆਂ ਦੀਆਂ ਰਾਵਾਂ ਤੱਕਦੀਆਂ ਦਿੰਦੀਆਂ ਸਦਾ ਦੁਆਵਾਂ ਵੇ, ਦਿੰਦੀਆਂ ਸਦਾ ਦੁਆਵਾਂ ਵੇ।
ਦੇ ਪਿੰਡ ਪਲਢਾਲ ਦੋਨਾਂ 'ਚ ਅੱਜ ਸੋਗ ਦੀ ਲਹਿਰ ਹੈ। ਪੰਜਾਬੀ ਗਾਇਕ ਖਾਨ ਸਾਹਿਬ ਦੇ ਪਿਤਾ ਦਾ ਇੰਤਕਾਲ ਹੋ ਚੁੱਕਿਆ ਹੈ। ਸਾਡੇ ਨਾਲ ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਪੂਰੀ ਘਟਨਾ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਰਿਸ਼ਤਾ ਹੈ ਤੁਹਾਡਾ ਇਹਨਾਂ ਦੇ ਨਾਲ?
ਮੇਰਾ ਨਾਮ ਲਾਲੀ ਖਾਨ, ਫਗਵਾੜੇ ਤੋਂ ਰਹਿਣ ਵਾਲੇ। ਮੇਰੇ ਮਾਮਾ ਜੀ ਸੀ ਔਰ ਸਕੇ ਮਾਮਾ ਜੀ ਆ ਮੇਰੇ। ਖਾਨ ਸਾਹਿਬ ਸਾਡੇ ਛੋਟੇ ਬ੍ਰਦਰ ਆ। ਤੇ ਜਾਣੀ ਕਿ ਘਟਨਾ ਤੇ ਇਦਾਂ ਦੀ, ਅੱਜ ਤਕਰੀਬਨ 16-17 ਦਿਨ ਹੋਏ ਸਾਡੇ ਮਾਮੀ ਜੀ ਦਾ ਇੰਤਕਾਲ ਹੋਏ ਨੂੰ, ਤੇ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਉਹ ਸਾਨੂੰ ਵਿਛੋੜਾ ਦੇ ਗਏ।
ਇਹ ਕਦੋਂ ਕੁ ਵਾਪਰਦੀ ਹੈ ਘਟਨਾ ਕੱਲ?
ਇਹ ਕੱਲ ਕੋਈ 2 ਵਜੇ ਤੋਂ ਬਾਅਦ ਦੀ ਗੱਲ ਆ ਜੀ। ਤੇ ਠੀਕ 12 ਕੁ ਵਜੇ ਤੱਕ ਪਹਿਲਾਂ ਸਾਰਿਆਂ ਨਾਲ ਫੋਨ ਤੇ ਵੀ ਗੱਲਾਂ ਕੀਤੀਆਂ, ਬਾਜ਼ਾਰ ਗਏ ਆ ਬੜਾ ਸੋਹਣਾ, ਤੇ ਸਬਜ਼ੀਆਂ ਵਗੈਰਾ ਵੀ ਨਾਲ ਜਾ ਕੇ ਖਾਨ ਸਾਹਿਬ ਦੇ ਖਰੀਦੀਆਂ। ਤੇ ਤਕਰੀਬਨ ਇਸ 15 ਤਰੀਕ ਨੂੰ ਸਾਡੀ ਮਾਮੀ ਜੀ ਦਾ ਜਿਹੜੀ 20ਵੇਂ ਦੀ ਦਵਾ ਹੁੰਦੀ ਆ ਸਾਡੇ ਇਸਲਾਮ ਧਰਮ ਦੇ ਵਿੱਚ, ਉਹ ਸੀਗੀ। ਉਹਦੇ ਬਾਰੇ ਸਾਰਿਆਂ ਨੂੰ ਦੱਸਿਆ ਗਿਆ ਕਿ ਆਪਾਂ 15 ਤਰੀਕ ਨੂੰ ਬੱਚੇ ਤੁਸੀਂ ਪਹੁੰਚਣਾ ਆ। ਤੇ ਮੇਰੀ ਵਾਈਫ ਦੇ ਨਾਲ ਵੀ ਗੱਲ ਹੋਈ ਆ। ਤੇ ਉਸ ਤੋਂ ਬਾਅਦ 2 ਵਜੇ ਤੋਂ ਬਾਅਦ ਦੀ ਗੱਲ ਆ ਕਿ ਸਾਨੂੰ ਇਹ ਮਾੜੀ ਖਬਰ ਦੇਖਣ ਨੂੰ ਮਿਲੀ।
ਜਦੋਂ ਦਿਲ ਦਾ ਦੌਰਾ ਪੈਂਦਾ ਉਦੋਂ ਕੀ ਹਾਲਾਤ ਬਣਦੇ ਨੇ, ਹਸਪਤਾਲ ਲੈ ਜਾਂਦੇ ਨੇ?
ਉਦੋਂ ਹਸਪਤਾਲ ਲੈ ਕੇ ਗਏ ਜੀ। ਪਹਿਲਾਂ ਪਹਿਲਾਂ ਫਗਵਾੜਾ ਦੇ ਗਾਂਧੀ ਹਸਪਤਾਲ ਦੇ ਵਿੱਚ ਲੈ ਕੇ ਗਏ, ਫਿਰ ਝਾਵਰ ਹਸਪੀਟਲ ਦੇ ਵਿੱਚ, ਜਲੰਧਰ ਵੀ ਦਿਖਾ ਲਿਆ ਗਿਆ ਤੇ ਉਦੋਂ ਖਤਮ ਹੋ ਚੁੱਕੇ ਸੀ ਪੂਰੇ, ਤੇ ਦਰਵਾਜ਼ਾ ਬਾਥਰੂਮ ਦਾ ਤੋੜ ਕੇ ਵਿੱਚੋਂ ਕੱਢੇ ਗਏ ਆ। ਤੇ ਅਸੀਂ ਉਸ ਟਾਈਮ ਤੇ ਕੋਲ ਨਹੀਂ ਸੀਗੇ, ਸਾਨੂੰ ਦੱਸਿਆ ਗਿਆ ਵੀ ਆਹ ਇੱਦਾਂ ਦਾ ਘਟਨਾ ਬੀਤੀ ਆ ਸਾਰੀ। ਤੇ ਜਦੋਂ ਸਾਨੂੰ ਫੋਨ ਗਿਆ ਤੇ ਉਦੋਂ ਅਸੀਂ ਸਾਰੇ ਜਾਣੇ ਪਹੁੰਚੇ ਆ ਫਟਾਫਟ।
ਇੱਕ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਕਿਉਂਕਿ ਅਜੇ ਮਾਤਾ ਜੀ ਦਾ ਸਿਵਾ ਕਹਿੰਦੇ ਨੇ ਠੰਡਾ ਨਹੀਂ ਹੋਇਆ, ਉਹਨਾਂ ਦਾ ਗਮ ਭੁਲਾ ਪਾਉਣਾ ਬੇਹੱਦ ਮੁਸ਼ਕਲ ਹੈ, ਤੇ ਹੁਣ ਪਿਤਾ ਜੀ ਕਿਵੇਂ ਦੇ?
ਬਸ ਇਹ ਤਾਂ ਸਭ ਤੋਂ ਵੱਡਾ ਦੁੱਖ ਦੇ ਗਏ ਆ, ਕਿਉਂਕਿ ਹਾਲੇ ਤੱਕ ਤਾਂ ਸਾਨੂੰ ਪਹਿਲਾ ਵਿਛੋੜਾ ਨਹੀਂ ਭੁੱਲਦਾ ਪਿਆ। ਤਕਰੀਬਨ 15 ਦਿਨਾਂ ਦੇ ਵਿੱਚ ਵਿੱਚ ਇਹ ਦੋ ਮੌਤਾਂ ਹੋ ਜਾਣੀਆਂ, ਬੜੀ ਦੁੱਖ ਦੀ ਘੜੀ ਆ, ਕਿਉਂਕਿ ਸਾਡੇ ਨਾਨਕਿਆਂ ਦਾ ਜਿਹੜਾ ਪਰਿਵਾਰ ਸੀਗਾ, ਇਹਨਾਂ ਦੇ ਨਾਲ ਸਾਡਾ ਜ਼ਿਆਦਾ ਡਾਢਾ ਮੋਹ ਸੀ, ਡਾਢਾ ਪਿਆਰ ਸੀ। ਇਹ ਸਾਡੀ ਮੰਮੀ ਹੋਣਾਂ ਤੋਂ ਮਤਲਬ ਛੋਟੇ ਸੀਗੇ ਸਾਰਿਆਂ ਤੋਂ, ਤੇ ਸਭ ਤੋਂ ਜ਼ਿਆਦਾ ਪਿਆਰ ਇਹਨਾਂ ਨਾਲ ਕਰਦੇ ਸੀ। ਸਾਡੇ ਮੰਮਾ ਹੋਣੀ ਪੰਜ ਭੈਣਾਂ ਸੀਗੀਆਂ ਤੇ ਪੰਜਾਂ ਭੈਣਾਂ ਨੂੰ ਮਿਲਣ ਵਾਲੇ ਇਕੱਲੇ ਹੀ ਸੀ। ਮਾਮੇ ਹੋਰ ਵੀ ਹੈਗੇ ਆ, ਪਰ ਇਹਨਾਂ ਵਰਗਾ ਕੋਈ ਨਹੀਂ ਹੋਣਾ।
ਖਾਨ ਸਾਹਿਬ ਦੇ ਕਿਰਦਾਰ ਨੂੰ ਨਿਖਾਰਨ ਦੇ ਵਿੱਚ ਕਿੰਨਾ ਕੁ ਅਹਿਮ ਯੋਗਦਾਨ ਸੀ ਉਹਨਾਂ
ਇਹਨਾਂ ਦਾ ਤਾਂ ਬਹੁਤ ਜ਼ਿਆਦਾ ਸੀਗਾ ਤੇ ਸਭ ਤੋਂ ਜ਼ਿਆਦਾ ਯੋਗਦਾਨ ਸਾਡੀ ਮਾਮੀ ਜੀ ਦਾ ਸੀ, ਕਿਉਂਕਿ ਮਾਮਾ ਜੀ ਤਾਂ ਹਮੇਸ਼ਾ ਬਾਹਰ ਰਹੇ ਆ। 1986 ਦੇ ਵਿੱਚ ਗਏ ਸੀਗੇ ਦੁਬਈ ਦੇ ਵਿੱਚ ਤੇ 2012 ਦੇ ਵਿੱਚ ਵਾਪਸ ਆਏ, ਉਸ ਤੋਂ ਬਾਅਦ ਫਿਰ ਗਏ ਨਹੀਂ।
ਦਾ? ਪਿੰਡ ਵਾਸੀਆਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਕਿ ਬੜੇ ਧਾਰਮਿਕ, ਬੜੇ ਭਾਈਚਾਰਕ ਸਾਂਝ, ਬਹੁਤ ਮਿਹਨਤਕਸ਼ ਪਰਿਵਾਰ ਸੀ ਇਹ।
ਬਹੁਤ ਜ਼ਿਆਦਾ, ਕਿਉਂਕਿ ਇਦਾਂ ਹੀ ਸਾਡੇ ਨਾਨਾ ਜੀ ਦੀ ਬਣੀ ਹੋਈ ਸੀਗੀ, ਕਿਉਂਕਿ ਨਾਨਾ ਜੀ ਸਾਡੇ ਜੱਦੀ ਪਿੰਡ ਦੇ ਇੱਥੇ ਦੇ ਵਸਿੰਦੇ ਸੀ। ਜਦੋਂ ਪਾਕਿਸਤਾਨ ਦੀ ਵੰਡ ਹੋਈ ਆ ਤੇ ਉਦੋਂ ਪਿੰਡ ਵਾਸੀ ਜਿਹੜੇ ਸੀਗੇ ਉਹਨਾਂ ਨੇ ਸਾਡੇ ਨਾਨਾ ਜੀ ਨੂੰ ਜਾਣ ਨਹੀਂ ਦਿੱਤਾ ਇੱਥੋਂ, ਤੇ ਬਾਕੀ ਕੁਝ ਸਾਡਾ ਪਰਿਵਾਰ ਪਾਕਿਸਤਾਨ ਚਲਾ ਗਿਆ। ਮੇਰੇ ਵੱਡੇ ਮਾਮਾ ਜੀ ਦੋ ਪਾਕਿਸਤਾਨ ਆ, ਬਾਕੀ ਸਾਰਾ ਪਰਿਵਾਰ ਇੱਥੇ ਰਹਿ ਗਿਆ ਸੀ। ਇਹ ਜੱਦੀ ਪਿੰਡ ਇਹਨਾਂ ਦਾ, ਪਿੰਡ ਪੰਡਾਲ ਦੋਨਾ। ਤੇ ਸਾਡੇ ਨਾਨਾ ਜੀ ਦੇ ਭਾਗ ਲੱਗੇ ਹੋਏ ਸੀਗੇ, ਕਿਉਂਕਿ ਨਾਨਾ ਜੀ ਵੀ ਖੁਦ ਇੱਕ ਗਾਇਕ ਸਨ ਤੇ ਕੀਰਤਨ ਵੀ ਕਰਦੇ ਹੁੰਦੇ ਸੀ। ਉਹਨਾਂ ਦੇ ਵੀ ਅਨੇਕਾਂ ਸ਼ਾਗਿਰਦ ਆ, ਭਾਈ ਸਰਬਨ ਸਿੰਘ, ਭਾਈ ਰਾਵਲ ਸਿੰਘ ਤੇ ਭਾਈ ਪੰਛੀ ਜੀ, ਇਹ ਸਾਡੇ ਨਾਨਾ ਜੀ ਦੇ ਕੋਲੋਂ ਕੀਰਤਨ ਸਿੱਖੇ ਹੋਏ ਸੀਗੇ। ਕਵਾਲੀ ਦਾ ਦੌਰ ਵੀ ਕਰਦੇ ਸੀ ਤੇ ਕੀਰਤਨ ਵੀ ਕਰਦੇ। ਸਭ ਤੋਂ ਜ਼ਿਆਦਾ ਉਹ ਕੀਰਤਨ ਨੂੰ ਪਸੰਦ ਕਰਦੇ ਸੀਗੇ। ਉਸਤਾਦ ਛੱਜੂ ਖਾਨ ਸੀ ਉਹਨਾਂ ਦਾ ਨਾਂ, ਤਾਂ ਕਰਕੇ। ਤੇ ਸਭ ਤੋਂ ਜ਼ਿਆਦਾ ਯੋਗਦਾਨ ਸਾਡੇ ਖਾਨ ਸਾਹਿਬ ਤੇ ਸਾਡੇ ਮਾਮਾ ਜੀ ਦਾ, ਮਾਮੀ ਜੀ ਦਾ ਔਰ ਸਾਰੇ ਨਗਰ ਦਾ, ਪਿੰਡ ਵਾਸੀਆਂ ਦਾ ਸੀ, ਸਾਰਿਆਂ ਦਾ। ਕਿਉਂਕਿ ਛੋਟਾ ਹੁੰਦਾ ਸੰਗੀਤ ਨੂੰ ਪਿਆਰ ਬਹੁਤ ਕੀਤਾ ਇਹਨੇ, ਕਿ ਉਹ ਜਦੋਂ 3 ਕੁ ਸਾਲ ਦਾ ਸੀ, ਜਦੋਂ ਟੀਵੀ ਤੇ ਗਾਣਾ ਚੱਲਦਾ ਹੁੰਦਾ ਸੀ ਤੇ ਇਹਨੇ ਮਗਰ ਮਗਰ ਗਾਉਣਾ, ਤੇ ਬਹੁਤ ਵੱਡੀ ਗੱਲ ਆ। ਉਸ ਤੋਂ ਬਾਅਦ ਜਦੋਂ ਥੋੜਾ ਥੋੜਾ ਵੱਡਾ ਹੁੰਦਾ ਗਿਆ, ਇਹਨੇ ਇੱਕ ਸਾਈਕਲ ਸੀਗਾ ਛੋਟਾ ਜਿਹਾ ਲਿਆ। ਸਾਈਕਲ ਤੇ ਪਿੰਡ ਦੇ ਵਿੱਚ ਦੀ ਜਦੋਂ ਸਕੂਲੋਂ ਆ ਕੇ ਘੁੰਮਣਾ ਤੇ ਇਹਨੇ ਗਾਉਂਦੇ ਨੇ ਆਉਣਾ ਗਲੀਆਂ ਦੇ ਵਿੱਚ ਦੀ। ਬਾਕੀ ਸਾਰੇ ਪਿੰਡ ਦੀਆਂ ਦੁਆਵਾਂ ਲੱਗੀਆਂ ਇਹਨੂੰ ਜੀ, ਤੇ ਫੇਰ ਖਾਨ ਸਾਹਿਬ ਹੀ ਖਾਨ ਸਾਹਿਬ ਹੋ ਗਈ ਸਾਰੇ ਪਾਸੇ। ਤੇ ਅੱਜ ਉਹ ਖਾਨ ਸਾਹਿਬ ਤੇ ਬਹੁਤ ਦੁੱਖਾਂ ਦਾ ਪਹਾੜ ਜਿਹੜਾ ਟੁੱਟਿਆ ਹੋਇਆ, ਕਿਉਂਕਿ ਕਮੀ ਨਹੀਂ ਪੂਰੀ ਹੋਣੀ ਜੀ। ਕਿਉਂਕਿ ਇੱਕ ਕਹਾਵਤ ਆ, ਕਹਿੰਦੇ ਨੇ, ਮੁੱਲ ਮਾਂ ਦੇ ਪਿਆਰ ਦਾ ਕੌਣ ਜਾਣੇ, ਮੁੱਲ ਮਾਂ ਦੇ ਪਿਆਰ ਦਾ ਕੌਣ ਜਾਣੇ, ਤੇ ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ। ਗਿੱਲੀ ਜਗ੍ਹਾ ਤੇ ਹਮੇਸ਼ਾ ਸੌਣ ਮਾਵਾਂ, ਸੁੱਕੀ ਜਗ੍ਹਾ ਤੇ ਬੱਚਿਆਂ ਨੂੰ ਪਾਉਂਦੀਆਂ ਨੇ, ਕਿ ਦੁਨੀਆ ਵਾਲਿਓ ਗੱਲਾਂ ਸੱਚੀਆਂ ਨੇ ਤੇ ਮਾਵਾਂ ਰੱਬ ਦਾ ਰੂਪ ਕਹਾਉਂਦੀਆਂ ਨੇ। ਉਹ ਮਾਂ ਦੀ ਕਮੀ ਨਹੀਂ ਪੂਰੀ ਹੁੰਦੀ। ਤੇ ਜਦੋਂ ਪ੍ਰਦੇਸ਼ ਦੇ ਵਿੱਚ ਚਲਿਆ ਜਾਂਦਾ ਬੱਚਾ, ਉਦੋਂ ਮਾਂ ਹੀ ਬੜਾ ਯਾਦ ਕਰਦੀ ਆ। ਉਹਦੀਆਂ ਦੋ ਲਾਈਨਾਂ ਕਹਿੰਦੇ ਨੇ, ਮਰਦਾਂ ਬਾਝ ਨਾ ਸੌਂਦੀਆਂ ਨਾਰਾਂ ਤੇ ਪੁੱਤਰਾਂ ਬਾਝ ਨਾ ਮਾਵਾਂ ਵੇ, ਪਰਦੇਸ ਗਿਆਂ ਦੀਆਂ ਰਾਵਾਂ ਤੱਕਦੀਆਂ ਦੇਂਦੀਆਂ ਸਦਾ ਦੁਆਵਾਂ ਵੇ, ਦੇਂਦੀਆਂ ਸਦਾ ਦੁਆਵਾਂ ਵੇ। ਤੇ ਜੇ ਅੱਜ ਦੀ ਗੱਲ ਕਰੀਏ ਪਿਤਾ ਜੀ ਦੀ, ਸਾਡੇ ਮਾਮਾ ਜੀ ਦੀ, ਜੋ ਕਿ ਸਾਨੂੰ ਵਿਛੋੜਾ ਦੇ ਗਏ ਨੇ, ਖਾਨ ਸਾਹਿਬ ਨੂੰ ਵਿਛੋੜਾ ਦੇ ਗਏ ਨੇ, ਸਾਰੀ ਦੁਨੀਆ ਨੂੰ ਦੇ ਗਏ ਨੇ, ਤੇ ਉਹਨਾਂ ਦੀ ਗੱਲ ਇੱਕ ਹੀ ਆ, ਕਿਉਂਕਿ ਜੇ ਘਰ ਦੇ ਵਿੱਚ ਇੱਕ ਦਾਲ ਸਬਜ਼ੀ ਆਪਾਂ ਬਣਾਈਏ, ਇੱਕ ਚੀਜ਼ ਘਟ ਜਾਵੇ, ਉਹਦਾ ਸਵਾਦ ਅਲੱਗ ਹੋ ਜਾਂਦਾ। ਇਸੇ ਤਰ੍ਹਾਂ ਹੀ ਕਹਿੰਦੇ ਨੇ, ਵੱਖਰਾ ਰਹੂ ਸਵਾਦ ਸਾਗ ਵਿੱਚ ਪਾਲਕ ਬਾਥੂ ਦਾ, ਵੱਖਰਾ ਰਹੂ ਸਵਾਦ ਸਾਗ ਵਿੱਚ ਪਾਲਕ ਬਾਥੂ ਦਾ, ਪਰਦੇਸ ਗਿਆਂ ਨੂੰ ਆਉਣਾ ਲੋਕੋ ਚੇਤਾ ਬਾਪੂ ਦਾ, ਪਰਦੇਸ ਗਿਆਂ ਨੂੰ ਆਉਣਾ ਲੋਕੋ ਚੇਤਾ ਬਾਪੂ ਦਾ। ਇਹ ਚੇਤਾ ਕਦੇ ਨਹੀਂ ਭੁੱਲਣਾ ਜੀ।
ਖਾਨ ਸਾਹਿਬ ਦੇ ਨਾਲ ਵੀ ਅਸੀਂ ਸਵੇਰੇ ਰੂਬਰੂ ਹੋਏ ਸੀ। ਉਹਨਾਂ ਦਾ ਕਹਿਣਾ ਸੀ ਕਿ ਦੁਨੀਆ ਦੀ ਹਰ ਚੀਜ਼ ਅੱਜ ਮੇਰੇ ਕੋਲ ਹੈ, ਨਾਮ, ਪੈਸਾ, ਸ਼ੋਹਰਤ, ਹਰ ਚੀਜ਼, ਪਰ ਅੱਜ ਮੇਰੇ ਕੋਲ ਮਾਤਾ ਪਿਤਾ ਨਹੀਂ ਹੈ।
ਸਹੀ ਗੱਲ ਆ ਜੀ। ਤੇ ਹਰ ਇੱਕ ਜਗ੍ਹਾ ਤੇ ਪੈਸਾ ਮਾਇਨੇ ਨਹੀਂ ਰੱਖਦਾ, ਮਾਂ ਬਾਪ, ਭੈਣਾਂ ਭਰਾ ਵੀ ਜ਼ਰੂਰੀ ਹੋਣੇ ਚਾਹੀਦੇ ਆ। ਤੇ ਅੱਜ ਜਿਹੜਾ ਖੁਸ਼ੀ ਦਾ ਟਾਈਮ ਸੀਗਾ ਦੇਖਣ ਵਾਲਾ, ਤੇ ਅੱਜ ਉਹ ਵਿਛੋੜਾ ਦੇ ਗਏ ਨੇ ਸਾਰਿਆਂ ਨੂੰ।
ਇਸ ਕਰਕੇ ਅੱਜ ਉਹਨਾਂ ਦੀ ਅੰਤਿਮ ਵਿਦਾਈ ਆ ਜਿਹੜੀ ਤੇ ਚੰਦ ਕੁ ਮਿੰਟਾਂ ਬਾਅਦ ਹੋਵੇਗੀ, ਫਿਰ ਉਹਨਾਂ ਨੂੰ ਕਬਰਸਤਾਨ ਲਿਜਾਇਆ ਜਾਏਗਾ ਤੇ ਫਿਰ ਜਨਾਜ਼ੇ ਦੀ ਨਮਾਜ਼ ਹੋਵੇਗੀ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ ਸਮਾਪਤ ਕੀਤਾ ਜਾਵੇਗਾ।
ਸੋ ਪਰਿਵਾਰਕ ਮੈਂਬਰਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਬੇਹੱਦ ਭਰੇ ਮਨ ਦੇ ਨਾਲ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਹੈ ਕਿ ਜਿਵੇਂ ਉਹਨਾਂ ਨੂੰ ਦਿਲ ਦਾ ਦੌਰਾ ਪੈਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਜਿਹੜਾ ਉਹ ਵਿਛੋੜਾ ਉਹ ਕਦੇ ਵੀ ਜਿਹੜਾ ਉਹ ਭੁੱਲ ਨਹੀਂ ਸਕਦੇ, ਕਿਉਂਕਿ ਪਰਿਵਾਰ ਬੇਹੱਦ ਸਦਮੇ ਦੇ ਵਿੱਚ ਹੈ। ਅਜੇ ਖਾਨ ਸਾਹਿਬ ਦੇ ਮਾਤਾ ਜੀ ਦਾ ਦੇਹਾਂਤ ਉਹਨਾਂ ਨੂੰ ਭੁੱਲਿਆ ਨਹੀਂ, ਉਹਦੇ ਜ਼ਖਮ ਅਜੇ ਹਲੇ ਸਨ, ਪਰ ਹੁਣ ਪਿਤਾ ਜੀ ਦਾ ਇੰਤਕਾਲ ਹੋਣਾ ਕਿਤੇ ਨਾ ਕਿਤੇ ਪਰਿਵਾਰ ਨੂੰ ਦੁੱਖਾਂ ਦਾ ਪਹਾੜ ਜਿਹੜਾ ਉਹ ਡਿੱਗਿਆ ਹੈ। ਕੈਮਰਾ ਪਰਸਨ ਨਿਰਮਲ ਸਿੰਘ ਦੇ ਨਾਲ ਮੈਂ ਵਰੁਣ ਸ਼ਰਮਾ, Rozana Spokesman ਟੀਵੀ, ਸੁਲਤਾਨਪੁਰ ਲੋਧੀ।